ਸਾਨੂੰ ਪਤਾ ਲੱਗਾ ਜੀ ਸਵੇਰੇ ਵੀ ਅ, ਪੁਲਿਸ ਲੈ ਗਈ ਉਹਨਾਂ ਨੂੰ। ਉਹਨਾਂ ਦਾ ਜਿਹੜਾ ਝੂਠਾ ਮੁਕੱਦਮਾ ਪਿਆ ਹੋਇਆ ਸੀ ਕੋਈ। ਸਾਨੂੰ ਇਹ ਸੀ ਉਮੀਦ ਵੀ ਅੱਜ ਸਾਡੇ ਬੱਚੇ ਸਾਡੇ ਘਰ ਆ ਜਾਣਗੇ। ਸਰਕਾਰ ਨੂੰ ਤਾਂ ਇਹੀ ਅਪੀਲ ਹੈ ਜੀ, ਸਾਡੇ ਬੱਚੇ ਸਾਨੂੰ ਮਿਲ- ਮਿਲ ਜਾਣ। ਮੁੰਡਿਆਂ ਨੇ ਕੀਤਾ ਸੀ, ਉਹਨਾਂ ਵਿੱਚ ਇਹਨਾਂ ਦਾ ਨਾਂ ਆ ਗਿਆ ਸੀ, ਸਾਡੀ ਗੱਡੀ ਕਰਕੇ ਆ ਗਿਆ ਸੀ। ਗੱਡੀ ਸਾਡਾ ਲੱਗ ਗਿਆ ਜੀ ਇੱਕ ਕਰੋੜ ਵੀਹ ਲੱਖ, ਸਾਡੀ ਸਾਰੀ ਜ਼ਮੀਨ ਵਿਕ ਗਈ ਹੈ। ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਸਾਡੇ ਬੱਚੇ ਛੱਡ ਦਿੱਤੇ ਜਾਣ ਤੇ ਏਜੰਟਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ ਜੀ।
ਰਾਜਪੁਰਾ ਤੋਂ ਵੱਡੀ ਖਬਰ ਸਾਹਮਣੇ ਆਈ ਹੈ। ਦੱਸਦੇ ਕਿ US ਤੋਂ deport ਹੁੰਦਿਆਂ ਹੀ ਚਚੇਰੇ ਭਰਾ ਨੂੰ ਏਅਰਪੋਰਟ ਤੇ ਗ੍ਰਿਫਤਾਰ ਕਰ ਲਿਆ ਗਿਆ। ਜੀ ਹਾਂ, ਪਟਿਆਲਾ ਪੁਲਿਸ ਨੇ ਅੰਮ੍ਰਿਤਸਰ ਏਅਰਪੋਰਟ ਤੋਂ ਗ੍ਰਿਫਤਾਰ ਕਰ ਲਿਆ। ਜਿਵੇਂ ਹੀ US ਮਿਲਟਰੀ ਜਹਾਜ਼ ਦੀ ਲੈਂਡਿੰਗ ਹੁੰਦੀ ਹੈ ਏਅਰਪੋਰਟ ਤੇ, ਤਾਂ ਜਹਾਜ਼ ਤੋਂ ਬਾਹਰ ਨਿਕਲਦਿਆਂ ਹੀ ਚਚੇਰੇ ਭਰਾ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਦੱਸਦੇ ਕਿ ਪਰਿਵਾਰ ਨੇ ਕਰਜ਼ਾ ਚੁੱਕ ਇਹਨਾਂ ਦੋਵਾਂ ਨੂੰ ਬਾਹਰ ਭੇਜਿਆ ਸੀ, ਤਾਂ ਅੱਜ ਇਹਨਾਂ ਨੂੰ deport ਕੀਤਾ ਗਿਆ। ਤਾਂ deport ਹੋ ਕੇ ਜਿਵੇਂ ਹੀ ਇਹ ਆਪਣੇ ਭਾਰਤ ਦੀ ਧਰਤੀ ਤੇ ਪੈਰ ਰੱਖਦੇ ਨੇ, ਤਾਂ ਇਹਨਾਂ ਨੂੰ ਪੈਰ ਰੱਖਦਿਆਂ ਹੀ ਕਾਬੂ ਕਰ ਲਿਆ ਜਾਂਦਾ ਹੈ ਪਟਿਆਲਾ ਪੁਲਿਸ ਦੇ ਵੱਲੋਂ। ਤਾਂ ਪੁਲਿਸ ਮੁਤਾਬਕ ਜਿਹੜੇ ਕਿ ਕਤਲ ਮਾਮਲੇ ਦੇ ਵਿੱਚ ਇਹ ਲੋੜੀਂਦੇ ਸਨ ਦੋਵੇਂ, ਤਾਂ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹਨਾਂ ਦੋਵਾਂ ਤੇ ਜਿਹੜਾ ਕਿ ਝੂਠਾ ਮਾਮਲਾ ਦਰਜ ਕੀਤਾ ਗਿਆ ਹੈ, ਤਾਂ ਝੂਠੇ ਮਾਮਲੇ ਦੇ ਵਿੱਚ ਇਹਨਾਂ ਨੂੰ ਫਸਾਇਆ ਗਿਆ ਅਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਦੱਸਦੇ ਕਿ ਪਰਿਵਾਰ ਦਾ ਕਰੋੜਾਂ ਰੁਪਇਆ ਲੱਗ ਗਿਆ ਇਹਨਾਂ ਦੋਵਾਂ ਨੂੰ ਬਾਹਰ ਭੇਜਣ ਦੇ ਵਿੱਚ। ਤਾਂ ਦੱਸਦੇ ਕਿ ਰਾਜਪੁਰਾ ਵਿਕਾਸ ਨਗਰ ਦੇ ਰਹਿਣ ਵਾਲੇ ਸੰਦੀਪ ਸਿੰਘ ਅਤੇ ਪ੍ਰਦੀਪ ਸਿੰਘ ਦੋਵੇਂ ਚਾਚੇ ਤਾਏ ਦੇ ਲੜਕੇ ਹਨ ਅਤੇ ਰਾਜਪੁਰਾ ਦੇ ਵਿੱਚ ਇਹਨਾਂ ਤੇ ਪਹਿਲਾਂ ਹੀ ਇੱਕ ਮਾਮਲਾ ਦਰਜ ਹੈ। ਤਾਂ ਪਰਿਵਾਰ ਦੇ ਦੱਸਣ ਅਨੁਸਾਰ ਇਹ ਝੂਠਾ ਦਰਜ ਕੀਤਾ ਗਿਆ ਸੀ, ਜਿਸ ਤੇ ਕਿ ਅੰਮ੍ਰਿਤਸਰ ਏਅਰਪੋਰਟ ਤੇ ਇਹਨਾਂ ਦੋਨਾਂ ਨੂੰ ਪੁਲਿਸ ਦੇ ਵੱਲੋਂ ਪੁਰਾਣੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਤਾਂ ਦੱਸਦੀ ਕਿ ਜਿਵੇਂ ਹੀ US ਮਿਲਟਰੀ ਦਾ ਜਹਾਜ਼ ਲੈਂਡ ਹੁੰਦਾ ਹੈ, ਤਾਂ ਲੈਂਡਿੰਗ ਹੁੰਦਿਆਂ ਹੀ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਪਰਿਵਾਰ ਤੇ ਇੱਕ ਹੋਰ ਦੁੱਖਾਂ ਦਾ ਪਹਾੜ ਟੁੱਟ ਗਿਆ, ਜਿੱਥੇ ਪਰਿਵਾਰ ਪਹਿਲਾਂ ਹੀ ਸਦਮੇ ਦੇ ਵਿੱਚ ਸੀ ਕਿ ਕਰੋੜਾਂ ਰੁਪਏ ਲਗਾ ਕੇ ਦੋਵਾਂ ਨੂੰ ਬਾਹਰ ਭੇਜਿਆ ਸੀ, ਤਾਂ deport ਹੋ ਕੇ ਇਹਨਾਂ ਦੇ ਪੁੱਤ ਆ ਰਹੇ ਨੇ, ਪਰ ਜਿਵੇਂ ਹੀ ਪਰਿਵਾਰ ਨੂੰ ਪਤਾ ਲੱਗਦਾ ਕਿ ਪੁਰਾਣੇ ਮਾਮਲੇ ਦੇ ਵਿੱਚ ਪੁਲਿਸ ਨੇ ਏਅਰਪੋਰਟ ਤੋਂ ਹੀ ਗ੍ਰਿਫਤਾਰ ਕਰ ਲਿਆ, ਤਾਂ ਇੱਕ ਹੋਰ ਦੁੱਖਾਂ ਦਾ ਪਹਾੜ ਜਿਹੜਾ ਕਿ ਕਹਿ ਸਕਦੇ ਕਿ ਪਰਿਵਾਰ ਤੇ ਟੁੱਟ ਗਿਆ ਤੇ ਪਰਿਵਾਰ ਨੇ ਜਿਹੜਾ ਕਿ ਪੰਜਾਬ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਹੈ।
ਜਿਹੜੇ ਬੱਚੇ ਤੁਹਾਡੇ ਬਾਹਰ ਗਏ ਸੀ, ਉਹਦੇ ਬਾਰੇ ਜਾਣਕਾਰੀ ਦਿਓ। ਕੱਲ੍ਹ deport ਹੋ ਕੇ ਆ ਰਹੇ ਸੀ ਹੈਗੇ ਆ, ਤੁਸੀਂ ਫਿਰ ਨਿਰਾਸ਼ ਬੈਠੇ ਆਏ, ਤਾਂ ਕੀ- ਕੀ ਹੁਣ ਸੁਨੇਹਾ ਹੈ, ਆ ਰਹੇ ਕਿ ਨਹੀਂ ਆ ਰਹੇ?
ਨਹੀਂ ਆ ਰਹੇ ਜੀ। ਸਾਨੂੰ ਪਤਾ ਲੱਗਾ ਜੀ ਸਵੇਰੇ ਵੀ ਅ, ਪੁਲਿਸ ਲੈ ਗਈ ਉਹਨਾਂ ਨੂੰ। ਉਹਨਾਂ ਦਾ ਜਿਹੜਾ ਝੂਠਾ ਮੁਕੱਦਮਾ ਪਿਆ ਹੋਇਆ ਸੀ ਕੋਈ, ਉਹਦੇ ਕਰਕੇ ਪੁਲਿਸ ਲੈ ਗਈ। ਸਾਨੂੰ ਕੋਈ ਪਤਾ ਨਹੀਂ। ਸਾਨੂੰ ਇਹ ਸੀ ਉਮੀਦ ਵੀ ਅੱਜ ਸਾਡੇ ਬੱਚੇ ਸਾਡੇ ਘਰ ਆ ਜਾਣਗੇ, ਪਰ ਆਏ ਨਹੀਂ।
ਕਿੰਨੇ ਕੁ ਪੈਸੇ ਲੱਗ ਗਏ ਸੀਗੇ?
ਇੱਕ ਕਰੋੜ ਵੀਹ ਲੱਖ।
ਤਾਂ ਏਜੰਟ ਨੇ ਤੁਹਾਨੂੰ ਇਹ ਕਿਹਾ ਸੀ ਵੀ ਮੈਂ ਸਿੱਧਾ ਭੇਜੂੰਗਾ ਜਾਂ?
ਹਾਂਜੀ, ਇਹੀ ਕਿਹਾ ਸੀ ਵੀ ਸਿੱਧਾ ਭੇਜਾਂਗੇ, ਪਰ ਪ- ਜੰਗਲਾਂ ਦੇ ਰਾਹੀਂ ਲੈ ਕੇ ਗਿਆ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਸਰਕਾਰ ਨੂੰ ਤਾਂ ਇਹੀ ਅਪੀਲ ਹੈ ਜੀ, ਸਾਡੇ ਬੱਚੇ ਸਾਨੂੰ ਮਿਲ- ਮਿਲ ਜਾਣ।
ਹੂੰ ਜਿਹੜਾ ਝੂਠਾ ਕੇਸ ਪਿਆ ਹੈਗਾ, ਕਿੰਨੀ ਕੁ ਦੇਰ ਦਾ ਸੀਗਾ ਜੀ?
ਇਹ ਵੀ ਸਾਲ ਕੁ ਪਹਿਲਾਂ ਦਾ ਸੀ ਜੀ, ਕੋਈ ਮੁੰਡਿਆਂ ਨੇ ਕੀਤਾ ਸੀ, ਉਹਦੇ ਵਿੱਚ ਇਹਨਾਂ ਦਾ ਨਾਂ ਆ ਗਿਆ ਸੀ। ਸਾਡੀ ਗੱਡੀ ਕਰਕੇ ਆ ਗਿਆ ਸੀ, ਗੱਡੀ ਦੇ ਕੇ ਪੁਲਿਸ ਨੇ ਕਰਤਾ ਸੀ।
ਹੁਣ ਸਰ ਹੂੰ, ਉਹ- ਤੁਸੀਂ ਪਹਿਲਾਂ ਵੀ ਛਡਾਉਣ ਦੀ ਕੋਸ਼ਿਸ਼ ਕੀਤੀ ਸੀ ਬੱਚੇ ਨੂੰ ਵਿੱਚੋਂ ਨਾਮ ਕਢਾਉਣ ਦੀ?
ਗੱਡੀ ਸਾਡੇ ਘਰੋਂ ਬਰਾਮਦ ਹੋਈ ਹੈ। ਨਹੀਂ ਜੀ, ਅਸੀਂ ਕੋਸ਼ਿਸ਼ ਨਹੀਂ ਕੀਤੀ, ਸ- ਸਾਡੇ ਬੱਚੇ ਬਾਹਰ ਹੀ ਚਲੇ ਗਏ ਸੀ।
ਕਿੰਨਾ ਕੁ ਪੈਸਾ ਲਾਤਾ ਸੀਗਾ ਜੀ?
ਸਾਡਾ ਲੱਗ ਗਿਆ ਜੀ ਇੱਕ ਕਰੋੜ ਵੀਹ ਲੱਖ। ਸਾਡੀ ਸਾਰੀ ਜ਼ਮੀਨ ਵਿਕ ਗਈ ਹੈ, ਘਰ ਵੀ ਗਹਿਣੇ ਪਿਆ ਹੈ, ਸੋਨਾ ਗਹਿਣੇ ਪਿਆ ਹੈ, ਕੁਛ ਵੀ ਪੱਲੇ ਨਹੀਂ ਹੈ।
ਤੇ ਹੁਣ ਘਰ ਦੇ ਫਿਰ ਰੋਟੀ ਪਾਣੀ ਦਾ ਖਰਚਾ ਕਿੱਦਾਂ ਚੱਲੂਗਾ?
ਚੱਲੀ ਜਾਂਦਾ ਜੀ, ਡਰਾਈਵਰੀ ਕਰਦੇ ਆ ਅੱਠ ਦਸ ਹਜ਼ਾਰ ਚ।
ਘਰ ਦੀ ਹਾਲਤ ਕਿਸ ਤਰੀਕੇ ਦੀ ਆ?
ਬਹੁਤ ਮਾੜੀ ਹੈ।
ਕੀ ਮਤਲਬ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਸਰ, ਭਗਵੰਤ ਮਾਨ ਸਰਕਾਰ ਵੱਲ ਸਾਡੀ ਇਹੀ ਅਪੀਲ ਹੈ ਜੀ, ਸਾਡੇ ਬੱਚੇ ਸਾਨੂੰ ਸੌਂਪੇ ਜਾਣ, ਏਜੰਟਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ। ਸਾਡਾ ਇੱਕ ਕਰੋੜ ਵੀਹ ਲੱਖ ਹੈ, ਅਸੀਂ ਘੱਟੋ ਘੱਟ ਜੇ ਜ਼ਮੀਨ ਤਾਂ ਵਾਪਸ ਲੈ ਨਹੀਂ ਸਕਦੇ, ਰੇਟ ਬਹੁਤ ਹਾਈ ਹੋ ਗਏ ਨੇ, ਘੱਟੋ ਘੱਟ ਅਸੀਂ ਆਪਣਾ ਕਰਜ਼ਾ ਕੁਰਜ਼ਾ ਤਾਂ ਉਤਾਰੀਏ। ਇਹੀ ਅਪੀਲ ਹੈ, ਸਾਡੇ ਸਾਨੂੰ ਬੱਚੇ ਦਵਾਈ ਜਾਣ, ਬਹੁਤ ਬਹੁਤ ਮਿਹਰਬਾਨੀ ਹੋਏਗੀ ਭਗਵੰਤ ਮਾਨ ਸਾਹਿਬ ਦੀ।
Chardikla Time TV ਲਈ ਰਾਜਪੁਰਾ ਤੋਂ ਪੱਤਰਕਾਰ ਅਮਰਜੀਤ ਪੰਨੂ ਦੀ ਖਾਸ ਰਿਪੋਰਟ।